ਆ ਸਾਹਮਣੇ ਗੱਡੀਆਂ ਆ ਰਹੀਆਂ ਨੇ ਬੀਐਸਐਫ ਦੀਆਂ ਬਾਰਡਰ ਵੱਲ ਨੂੰ, ਤੇ ਸਾਹਮਣੇ ਜਿਹੜਾ ਬਿਲਕੁਲ ਪਾਕਿਸਤਾਨ ਦਾ ਬਾਰਡਰ ਆ।
ਨੌ ਵਜੇ ਇੰਡੀਆ ਦਾ ਗੇਟ ਖੁੱਲਦਾ ਤੇ ਚਾਰ ਚਾਰ ਵਜੇ ਸ਼ਾਮ ਨੂੰ ਬੰਦ ਹੋ ਜਾਂਦਾ।
ਹਾਂਜੀ ਹਾਂਜੀ। ਚਾਰ ਮੰਨ ਲਓ ਸਾਢੇ ਚਾਰ ਵਜੇ ਬੰਦ ਹੋ ਜਾਂਦਾ। ਜਦੋਂ ਜਦੋਂ ਸੀਜ਼ਨ ਦਾ ਟਾਈਮ ਹੁੰਦਾ, ਜਿਵੇਂ ਆਪਾਂ ਝੋਨਾ ਲਗਾਵੀਦਾ, ਜਿਵੇਂ ਫਸਲ ਦੀ ਕਟਾਈ ਹੁੰਦੀ, ਉਹਦਾ ਪੰਜ ਸਾਢੇ ਪੰਜ ਦਾ ਟਾਈਮ ਦੇ ਦਿੰਦੇ।
ਇਧਰਲੇ ਪਾਸੇ ਜਿਹੜੇ ਟਾਵਰ ਲੱਗੇ ਹੋਏ ਨੇ ਇੰਡੀਅਨ ਆਰਮੀ ਦੇ, ਤੇ
ਆ ਜਿਹੜੇ ਤੁਸੀਂ ਸਾਹਮਣੇ ਦਰਖਤ ਲੱਗੇ ਵੇਖ ਰਹੇ ਹੋ ਕੀਕਰਾਂ ਦੇ, ਇਦੂ ਦੂਜੇ ਪਾਸੇ ਜਿਹੜਾ ਪਾਕਿਸਤਾਨ ਆ, ਤੇ ਇੱਥੇ ਜਿਹੜੇ ਆ ਪੋਸਟਾਂ, ਚੈੱਕ ਪੋਸਟਾਂ ਬਣੀਆਂ ਹੋਈਆਂ ਨੇਗੀਆਂ, ਚੌਂਕੀਆਂ ਜਿਹੜੀਆਂ ਬੀਐਸਐਫ ਦੀਆਂ ਬਣੀਆਂ ਹੋਈਆਂ ਨੇ। ਤੇ ਇੱਥੋਂ ਦੇ ਕਿਸਾਨਾਂ ਦੀ ਕੀ ਜ਼ਿੰਦਗੀ ਆ, ਬਾਰਡਰ ਤੇ ਨੇੜੇ ਤੇੜੇ ਜਿੰਨੇ ਵੀ ਪਿੰਡ ਰਹਿੰਦੇ ਨੇ ਉਹਨਾਂ ਕਿਸਾਨਾਂ ਦੀ ਜ਼ਿੰਦਗੀ ਦਿਖਾਵਾਂਗੇ, ਕਿਉਂਕਿ ਬਹੁਤ ਸਾਰੇ ਕਿਸਾਨਾਂ ਦੇ ਜਿਹੜੇ ਪਾਕਿਸਤਾਨ ਵਾਲੇ ਪਾਸੇ ਖੇਤ ਨੇ ਤੇ ਉਧਰ ਪਹਿਲਾਂ ਲੋਕਾਂ ਨੂੰ ਜਾਣ ਦਿੱਤਾ ਜਾਂਦਾ ਸੀ ਖੇਤੀ ਕਰਨ ਵਾਸਤੇ। ਹੁਣ ਜਿਹੜਾ ਜੰਗ ਦੇ ਮਾਹੌਲ ਦੇ ਵਿੱਚ ਆ ਕੀ ਉਹਨਾਂ ਨੂੰ ਜਾਣ ਦਿੱਤਾ ਜਾਂਦਾ ਜਾਂ ਨਹੀਂ ਦਿੱਤਾ ਜਾਂਦਾ, ਕਿਵੇਂ ਉਹਨਾਂ ਦੀ ਜਿਹੜੀ ਫਸਲ ਹੈ ਉਹ ਬਰਬਾਦ ਹੁੰਦੀ ਆ, ਤਾਂ ਜੋ ਆਪਾਂ ਜਿਹੜੀ ਜਾਣਕਾਰੀ ਲੈਂਦੇ ਆ।
ਆਪਾਂ ਪੰਜਾਬ ਦੇ ਆਖਰੀ ਪਿੰਡ ਦੇ ਵਿੱਚ ਖੜੇ ਆ ਜਿਹੜਾ ਪਾਕਿਸਤਾਨ ਦੇ ਨਾਲ ਲੱਗਦਾ, ਤੇ ਇਧਰਲੇ ਪਾਸੇ ਜਿਹੜੀਆਂ ਤਾਰਾਂ ਲੱਗੀਆਂ ਹੋਈਆਂ ਨੇ ਜਿਹੜੀਆਂ ਪੰਜਾਬ ਤੇ ਪਾਕਿਸਤਾਨ ਨੂੰ ਵੱਖ ਕਰਦੀਆਂ ਨੇ, ਤੇ ਇਧਰਲੇ ਪਾਸੇ ਤੁਸੀਂ ਚੈੱਕ ਪੋਸਟਾਂ ਵੀ ਵੇਖ ਸਕਦੇ ਹੋ, ਫੌਜੀਆਂ ਦੇ ਜਿਹੜੀਆਂ ਚੌਂਕੀਆਂ ਨੇ ਇੱਥੇ ਮੌਜੂਦ ਨੇ। ਜਿਵੇਂ ਤੁਸੀਂ ਜਾਣਦੇ ਹੋ ਪਹਿਲਗਾਮ ਹਮਲੇ ਤੋਂ ਬਾਅਦ ਜਿਹੜਾ ਇੱਕ ਸੋਸ਼ਲ ਮੀਡੀਆ ਤੇ ਖਬਰ ਜੀ ਫੈਲੀ ਹੋਈ ਆ ਵੀ ਜਿਹੜੀ ਦੋਵਾਂ ਦੇਸ਼ਾਂ ਦੇ ਵਿਚਕਾਰ ਜੰਗ ਲੱਗਣ ਜਾ ਰਹੀ ਆ, ਹੈਨਾ? ਤਾਂ ਇਹਨਾਂ ਪਿੰਡਾਂ ਦੇ ਵਿੱਚ ਕੀ ਮਾਹੌਲ ਆ, ਕੀ ਇਹ ਜੰਗ ਲੱਗੂ ਜਾਂ ਨਹੀਂ ਲੱਗੂ? ਕਿਉਂਕਿ ਜਦੋਂ ਜੰਗ ਲੱਗੂ ਤਾਂ ਸਭ ਤੋਂ ਪਹਿਲਾਂ ਜਿਹੜੇ ਬਾਰਡਰ ਦੇ ਨੇੜੇ ਤੇੜੇ ਦੇ ਪਿੰਡ ਨੇ ਉਹ ਖਾਲੀ ਕਰਾਏ ਜਾਂਦੇ ਨੇ। ਤਾਂ ਬਾਈ ਇਸ ਪਿੰਡ ਦਾ ਆਪਣੇ ਨਾਲ ਮੌਜੂਦ, ਆਪਾਂ ਇਹਨਾਂ ਤੋਂ ਜਾਣਕਾਰੀ ਲੈਣੇ ਹੈਗੇ। ਕੀ ਹਾਲ ਨੇ ਬਾਈ ਜੀ?
ਠੀਕ ਹੈ ਜੀ ਬਾਈ ਜੀ।
ਬਾਈ ਇਸੇ ਪਿੰਡ ਦੇ ਹੋ ਤੁਸੀਂ?
ਅਸੀਂ ਪਿੰਡ ਮੌਜਮ ਦੇ ਜੀ।
ਤੁਸੀਂ ਜਾਣਦੇ ਹੋ ਹਨਾ ਵੀ ਹੁਣੇ ਪਹਿਲਗਾਮ ਦੇ ਵਿੱਚ ਕਾ ਹਮਲਾ ਹੋ ਕੇ ਹਟਿਆ, ਜਿਹਦੇ ਵਿੱਚ ਅਠਾਈ ਬੇਦੋਸ਼ ਲੋਕ ਜਿਹੜੇ ਮਾਰਤੇ, ਹਨਾ?
ਹਾਂਜੀ ਹਾਂਜੀ। ਹਾਂਜੀ ਹਾਂਜੀ।
ਤਾਂ ਹੁਣ ਜਿਹੜਾ ਭਾਰਤ ਦੇ ਸਰਕਾਰ ਤੇ ਦਬਾਅ ਜਿਹਾ ਬਣਿਆ ਹੋਇਆ ਵੀ ਜਿਹੜਾ ਹਮਲਾ ਕਰੋ ਪਾਕਿਸਤਾਨ ਤੇ, ਤਾਂ ਉਹ ਇੱਧਰ ਮਾਹੌਲ ਹੈਗਾ ਮਾੜਾ ਮੋਟਾ ਵੀ ਜੰਗ ਲੱਗਣ ਦਾ ਕੋਈ?
ਹਾਂਜੀ ਹਾਂਜੀ। ਨਹੀਂ, ਇੱਧਰ ਨਹੀਂ ਇੰਨਾ ਹੈਗਾ ਜੀ। ਇਹ ਤਾਂ ਸਾਡੇ ਜ਼ਿਮੀਂਦਾਰ ਇੱਧਰ ਸਾਰੇ ਬੈਠੇ ਭਰਾ ਤਰਪਾਰ ਵਾਲੇ, ਜਿਨ੍ਹਾਂ ਦੀ ਮਾਰ ਜਮ ਸ਼ੇਰ ਜ਼ਮੀਨ, ਉਹ ਵੀ ਅੰਦਰ ਹੀ ਬੈਠੇ ਅਜੇ ਤਾਂ। ਅਜੇ ਉਹਨਾਂ ਤੋਂ ਕੋਈ ਆਰਡਰ ਹੋਇਆ ਨਹੀਂ ਬਾਹਰ ਨਿਕਲਣ ਦਾ।
ਉਹ ਕਈ ਪਿੰਡਾਂ ਦੇ ਵਿੱਚ ਬਾਰਡਰ ਦੇ ਨੇੜੇ ਤੇੜੇ ਪਿੰਡਾਂ ਨੇ ਅਨਾਉਂਸਮੈਂਟਾਂ ਹੋ ਰਹੀਆਂ ਨੇ, ਅਨਾਉਂਸਮੈਂਟਾਂ।
ਇੱਧਰ ਦੀ ਅਜੇ ਨਹੀਂ ਹੋਈਆਂ, ਸਾਡੀ ਤਾਂ ਹੁਣ ਤਰਪਾਰਾਂ ਦੀ ਜ਼ਮੀਨ ਹੈਗੀ।
ਤੁਹਾਡੀ ਤਾਰੋਂ ਪਾਰ ਹੈ ਜ਼ਮੀਨ?
ਹਾਂਜੀ ਹਾਂਜੀ।
ਕਿੰਨੀ ਕੁ ਜ਼ਮੀਨ ਹੈ?
ਜ਼ਮੀਨ ਮੇਰੇ ਕੋਲ ਹੈਗੀ ਸੱਤ ਕਿੱਲੇ ਫਾਰਵਰਡ ਚੌਕੀ।
ਸੱਤ ਕਿੱਲੇ।
ਹਾਂਜੀ ਹਾਂਜੀ।
ਤਾਂ ਫਿਰ ਕੋਈ ਚੱਕਰ ਨਹੀਂ, ਆਉਣ ਜਾਣ ਦੇ ਜਾਂਦੇ ਆ?
ਆਉਣ ਜਾਣ ਦਿੰਦੇ ਆ। ਹੁਣ ਸਾਡੇ ਦੋ ਦਿਨ ਅੱਗੇ ਗੇਟ ਬੰਦ ਰਿਹਾ, ਹੁਣ ਸਵੇਰੇ ਖੁੱਲ੍ਹਣੇ ਨੇ ਗੇਟ।
ਦੋ ਦਿਨ ਬੰਦ ਕਾਹਤੋਂ ਰਿਹਾ?
ਉਹ ਇਹ ਕਹਿੰਦੇ ਮੌਲ ਮਾ ਠੀਕ ਹੈ, ਕੋਈ ਮੌਲ ਮਾੜਾ ਹੈ, ਤੇ ਇਹਨਾਂ ਕਣਕਾਂ ਘਰੋਂ ਵਢਾ ਕੇ ਦੋ ਦਿਨ ਰੱਖਿਆ ਬੰਦ, ਸਵੇਰੇ ਸਾਡੇ ਜ਼ਿਮੀਂਦਾਰ ਜਾਣਾ ਤੂੜੀ ਬਣਾਉਣ।
ਠੀਕ ਆ।
ਹਾਂਜੀ ਹਾਂਜੀ।
ਅੱਛਾ, ਤੁਸੀਂ ਕਿਸੇ ਨੂੰ ਨਾਲ ਲਿਜਾ ਸਕਦੇ ਹੋ ਉਧਰਲੇ ਪਾਸੇ ਜਾਣਾ ਹੋਵੇ?
ਅਸੀਂ ਲਿਜਾ ਸਕਦੇ ਹਾਂ, ਪਰ ਸਾਡੀ ਜ਼ਿੰਮੇਵਾਰੀ ਲਿਜਾ ਸਕਦੇ। ਜੇ ਤੁਸੀਂ ਉਨੀ ਕੀ ਕਰ ਦਿਓ ਤਾਂ ਸਾਡੀ ਜ਼ਿੰਮੇਵਾਰੀ ਹੈ ਤਰ ਪਾਰ ਦਿੱਤਾ।
ਮਤਲਬ ਤੁਸੀਂ ਕਿਸੇ ਨੂੰ ਨਾਲ ਲੈ ਜਾਓ, ਜੇ ਉਹਨੇ ਕੋਈ ਗੜਬੜ ਕਰਤੀ ਤਾਂ ਵਿੱਚ ਤੁਸੀਂ ਹੀ ਫਸੋਗੇ।
ਨਾਲ ਲੈ ਉਹ ਸਾਡਾ ਜ਼ਿੰਮੇਵਾਰੀ ਹੈ, ਕੱਲ੍ਹ ਨੂੰ ਕੋਈ ਉਨੀ ਕੀ ਹੋ ਗਿਆ ਤਾਂ।
ਤੁਹਾਡੀ ਜ਼ਿੰਮੇਵਾਰੀ ਹੈ।
ਹਾਂਜੀ ਹਾਂਜੀ।
ਅੱਛਾ, ਕੋਈ ਚੀਜ਼ ਮਤਲਬ ਕੁਛ ਲਿਆ ਸਕਦੇ ਆਪਾਂ ਕਿ ਉੱਧਰ ਕੁਛ ਵੀ ਨਹੀਂ?
ਉਧਰ ਕੁਝ ਵੀ ਨਾ ਪੈਸਾ, ਨਾ ਮੋਬਾਇਲ, ਨਾ ਕੁਛ, ਨਾ ਸੋਨਾ, ਕੁਝ ਵੀ ਨਹੀਂ, ਖਾਲੀ ਜਾਣਾ ਬਸ ਮੰਨ ਲਓ।
ਕੋਈ ਆਪਾਂ ਸਪਰੇਅ ਦੀ ਬੋਤਲ ਵਗੈਰਾ ਲੈ ਕੇ ਜਾਣੀ ਹੁੰਦੀ ਹੈ,
ਉਹ ਲੈ ਜਾ ਸਕਦੇ, ਉਹ ਮੈਡੀਸਨ ਉਹ ਲੱਗ ਗਏ, ਜੋ ਮੈਡੀਸਨ ਹੈ ਉਹ ਬਾਹਰ ਨਹੀਂ ਆ ਸਕਦਾ ਜੀ, ਜਿਹੜਾ ਅੰਦਰ ਦਾ ਅੰਦਰ ਹੀ ਖਤਮ ਕਰਨਾ ਪੜੇਗਾ।
ਉੱਥੇ ਹੀ ਖਤਮ ਕਰਨਾ ਪੈਂਦਾ, ਵਾਪਸ ਇੱਧਰ ਨਹੀਂ ਲੈ ਕੇ ਆਉਣਾ?
ਹਾਂਜੀ ਹਾਂਜੀ। ਇਹਨਾਂ ਨਹੀਂ, ਇੱਧਰ ਨਹੀਂ ਵਾਪਸ ਆਉਂਦਾ ਜੀ।
ਅੱਛਾ, ਉੱਧਰ ਹੀ ਖਤਮ ਕਰਨਾ ਪੈਂਦਾ ਹੈਗਾ।
ਹਾਂਜੀ ਹਾਂਜੀ।
ਅੱਛਾ, ਕੋਈ ਪਿੰਡਾਂ ਦੇ ਵਿੱਚ ਥੋੜ੍ਹਾ ਬਹੁਤਾ ਵੀ ਮਾਹੌਲ ਨਹੀਂ ਹੈਗਾ? ਤੂੰ ਇਹ ਇਹ ਗੱਲ ਤਾਂ ਤੁਹਾਨੂੰ ਪਤਾ ਹੋਣੀ ਹੈ ਨਾ ਵੀ ਜੰਗ ਲੱਗਣ ਦਾ ਥੋੜ੍ਹਾ ਜਿਹਾ ਮਾਹੌਲ ਹੈ ਜਿਹੜਾ ਬਣਿਆ ਹੋਇਆ,
ਇੱਧਰ ਦੇ ਉਹ ਇੱਧਰ ਸੋਸ਼ਲ ਮੀਡੀਆ ਤੇ ਡਾਇਆ ਵਿੱਚ ਜੰਗ ਲੱਗੂਗੀ, ਪਰ ਇੱਧਰ ਤਾਂ ਕੋਈ ਆਰਮੀ ਅਜੇ ਲੱਗੀ ਨਹੀਂ ਜੀ। ਅਜੇ ਤਾਂ ਬੀ ਐਸ ਐਫ ਹੀ ਆਰਮੀ ਤਾਂ ਲੱਗੀ ਨਹੀਂ ਇੱਧਰ।
ਜਿਵੇਂ ਉੱਨੀ ਸੌ ਪੈਂਹਠ ਇਕਹੱਤਰ ਦੇ ਵਿੱਚ ਜੰਗਾਂ ਹੋਈਆਂ ਸੀਗਾ, ਉੱਨੀ ਸੌ ਨੜਿਨਵੇਂ ਦੇ ਕਾਰਗਿਲ ਦੀ,
ਜਦੋਂ ਕਾਰਗਿਲ ਦੀ ਜੰਗ ਲ- ਉਹਦੇ ਪਿੱਛੇ ਹੋਈ ਸੀ, ਇਹਨਾਂ ਸਾਰੇ ਫੌਜ ਨੇ ਆ- ਆਪਣੇ ਜ਼ਿਮੀਂਦਾਰ ਨੂੰ ਬਾਹਰ ਕੱਢਤਾ ਸੀ। ਅਜੇ ਤਾਂ ਇੱਧਰ ਕੋਈ ਨ- ਕਿਸੇ ਨੂੰ ਕੱਢਿਆ ਨਹੀਂ ਇਹਨਾਂ।
ਮਤਲਬ ਪਹਿਲੀ ਕੱਢਤਾ ਸੀ ਉਦੋਂ ਪਿੰਡਾਂ ਦੇ ਵਿੱਚੋਂ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਤਾਂ ਕਿੰਨੇ ਕੁ ਦਿਨ ਪਹਿਲਾਂ ਮਤਲਬ ਠਾਣਦੇ ਆ, ਕਹਿੰਦੇ ਆ ਪਿੰਡਾਂ ਦੇ ਵਿੱਚ?
ਇਹ ਮੰਨ ਲਓ ਜਿਵੇਂ ਮੰਨ ਲਓ ਪੂਰਾ ਖਤਰਾ ਪਵੇਗਾ, ਇੱਕ ਦੋ ਦਿਨ ਇਹਨਾਂ ਕਹਿ ਦੇਣਾ ਵੀ ਬਾਹਰ ਨਿਕਲ ਜਾਓ ਪੂਰਾ ਇੱਥੇ, ਕਿਉਂ ਆਰਮੀ ਲੱਗ ਜਾਵੇਗੀ। ਅਜੇ ਆਰਮੀ ਦੇ ਇੱਧਰ ਲੱਗੀ ਨਹੀਂ ਸਾਡੇ ਇਲਾਕੇ ਤਾਂ।
ਅੱਛਾ, ਇੱਥੋਂ ਦੇ ਪਿੰਡ ਦੇ ਲੋਕਾਂ ਦੀ ਜਿਹੜੀ ਜ਼ਿੰਦਗੀ ਉਹ ਕਿਵੇਂ ਆ, ਜਿਹੜੀ ਬਾਰਡਰ ਤੇ ਨਾਲ ਲੱਗਦੇ ਨੇ ਪਿੰਡ ਜਿੰਨੇ ਵੀ ਇੱਥੇ ਨੇੜੇ ਆਪਣੇ, ਕਿਵੇਂ ਆ ਉਹਨਾਂ ਦੀ ਜ਼ਿੰਦਗੀ, ਸੌਖੀ ਹੈ ਜਾਂ ਫਿਰ ਬਹੁਤ ਜ਼ਿਆਦਾ ਔਖੀ ਹੈ?
ਹਾਂਜੀ। ਬਹੁਤ ਔਖੀ ਭਰਾ ਜੀ, ਤਾਰਾ ਪਾਰਲ ਤਾਂ ਬਹੁਤ ਹੀ ਜ਼ਿਆਦਾ ਔਖੀ ਹੈ।
ਕਿਵੇਂ?
ਕਿ ਮੰਨ ਲਓ ਨੌ ਵਜੇ ਗੇਟ ਖੁੱਲੂਗਾ ਸਵੇਰੇ, ਚਾਰ ਵਜੇ ਬੰਦ ਹੋ ਜਾਊਗਾ।
ਹੂੰ, ਠੀਕ ਆ।
ਅਤੇ ਜਿਵੇਂ ਕੰਬਾਈਨ ਜੋ ਵੀ ਲਿਜਾਣਾ ਸੰਦ, ਬਹੁਤ ਔਖਿਆਈ ਹੈ ਅੰਦਰ ਦੀ, ਬਹੁਤ ਔਖੀ ਫਸਲ ਹੈ।
ਅੱਛਾ ਅੱਛਾ, ਮੈਂ ਕਈ ਪਿੰਡ ਵੇਖੇ ਨੇ, ਇੱਥੇ ਪਿੰਡਾਂ ਦਾ ਵੀ ਕੋਈ ਬਹੁਤ ਜ਼ਿਆਦਾ ਵਿਕਾਸ ਨਹੀਂ ਹੋਇਆ।
ਹਾਂਜੀ ਹਾਂਜੀ। ਇੱਧਰ ਨਹੀਂ ਵਿਕਾਸ ਹੈਗਾ ਇੱਧਰ, ਕਿਉਂਕਿ ਰਾਏ ਸਿੱਖ ਬਰਾਦਰੀ ਇੰਨੇ ਦੇ ਮੰਤਰੀ ਵੀ ਅੱਜ ਕੱਲ੍ਹ ਚੋਰ ਨੇ ਗੇ ਇੱਧਰ ਦੇ ਜਿਹੜੇ।
ਅੱਛਾ, ਜਿਵੇਂ ਹੁਣ ਤੁਸੀਂ ਦੱਸਿਆ ਵੀ ਨੌ ਵਜੇ ਗੇਟ ਖੁੱਲਦਾ ਪਾਕਿਸਤਾਨ ਦਾ, ਇੰਡੀਆ ਦਾ ਗੇਟ ਇਹ?
ਹਾਂਜੀ ਹਾਂਜੀ। ਨਹੀਂ, ਆਪਣੇ ਇੰਡੀਆ ਦਾ ਹੀ। ਹਾਂਜੀ, ਇੰਡੀਆ ਦਾ ਗੇਟ।
ਅੱਛਾ, ਨੌ ਵਜੇ ਇੰਡੀਆ ਦਾ ਗੇਟ ਖੁੱਲਦਾ ਤੇ ਚਾਰ ਚਾਰ ਵਜੇ ਸ਼ਾਮ ਨੂੰ ਬੰਦ ਹੋ ਜਾਂਦਾ।
ਹਾਂਜੀ ਹਾਂਜੀ। ਚਾਰ ਮੰਨ ਲਓ ਸਾਢੇ ਚਾਰ ਵਜੇ ਬੰਦ ਹੋ ਜਾਂਦਾ, ਜਦੋਂ ਜਦੋਂ ਸੀਜ਼ਨ ਦਾ ਟਾਈਮ ਹੁੰਦਾ, ਜਿਵੇਂ ਆਪਾਂ ਝੋਨਾ ਲਗਾਵੀਦਾ, ਜਿਵੇਂ ਫਸਲ ਦੀ ਕਟਾਈ ਹੁੰਦੀ, ਉਹਦਾ ਪੰਜ ਸਾਢੇ ਪੰਜ ਦਾ ਟਾਈਮ ਦੇ ਦਿੰਦੇ। ਅੱਗੇ ਪਿੱਛੇ
ਤੇ ਅੱਛਾ, ਉਦੋਂ ਬਾਅਦ ਜਿਹੜੀ ਰਾਤ ਪੈਂਦੀ ਆ ਉਦੋਂ ਫਿਰ ਫਸਲ ਦੀ ਰਾਖੀ ਕੋਈ ਕਰ ਨਹੀਂ ਸਕਦਾ?
ਨਾ, ਉਹ ਤਾਂ ਕੋਈ ਰਾਖੀ ਨਹੀਂ।
ਕਦੇ ਉਜਾੜਾ ਹੋਇਆ ਤੁਹਾਡੀ ਫਸਲ ਦਾ?
ਫਸਲ ਦਾ ਬਹੁਤ ਜ਼ਿਆਦਾ ਸੂਰ ਬਹੁਤ ਖਰਾਬ ਕਰਦੇ।
ਉਧਰ ਸੂਰ ਨੇ
ਹਾਂਜੀ, ਪਾਕਿਸਤਾਨ ਦੇ ਸੂਰ ਨੇ।
ਉਹ ਖਰਾਬ ਕਰ ਦਿੰਦੇ ਆ।
ਹਾਂਜੀ ਹਾਂਜੀ। ਉਹਨਾਂ ਦੀ ਪਾਕਿਸਤਾਨ ਦੀ ਫਸਲ ਖਰਾਬ ਕਰਦੇ, ਆਪਣੀ ਇੰਡੀਆ ਦੀ ਵੀ ਕਰਦੇ ਆ, ਦੋਨੋਂ ਤਰ੍ਹਾਂ ਦੀ ਕਰਦੇ ਆ।
ਉਹ ਵੈਸੇ ਦਿਲ ਜਾ ਕਰਦਾ ਵੀ ਜੇ ਤਾਰਾਂ ਨਾ ਹੋਣ ਤਾਂ ਆਪਾਂ ਪਰੇ ਹੀ ਟੱਪ ਜਾਈਏ।
ਨਹੀਂ ਨਹੀਂ, ਇੱਦਾਂ ਨਹੀਂ ਹੋ ਸਕਦਾ ਜੀ।
ਕਿਉਂ
ਜਿਹਨੇ ਜਿਹਨੇ ਟੱਪਣਾ ਹੈ ਉਹਨੇ ਤਾਂ ਟੱਪ ਹੀ ਜਾਣਾ, ਜਿਹਨੇ ਨਹੀਂ ਟੱਪਣਾ ਉਹਨੇ ਨਹੀਂ ਟੱਪਣਾ ਜੀ।
ਨਹੀਂ? ਮਤਲਬ ਇਹ ਤਾਂ ਦਿਲ ਕਹਿੰਦਾ ਹੋਣਾ ਵੀ ਇਹ ਤਾਰ ਜਿਹੜੀ ਖਤਮ ਹੋਣੀ ਚਾਹੀਦੀ ਹੈ,
ਮੰਨ ਲਓ ਮੰਨ ਖਤਮ ਤਾਂ ਇਹ ਤਾਂ ਜ਼ੀਰੋ ਲਾਈਨ ਤੋਂ ਹੋਵੇ ਤਾਂ ਬਹੁਤ ਵਧੀਆ, ਕਿਉਂਕਿ ਜ਼ਿਮੀਂਦਾਰ ਨੂੰ ਬਹੁਤ ਮੁਸ਼ਕਲ ਹੈ।
ਸਭ ਤੋਂ ਜ਼ਿਆਦਾ ਔਖੀ ਇਹੀ ਹੈ।
ਇਹੀ ਹੈ ਸਾਡੇ ਜ਼ਿਮੀਂਦਾਰ ਨੂੰ, ਕਿਉਂਕਿ ਤਰ ਪਾਰ ਜ਼ੀਰੋ ਲਾਈਨ 'ਤੇ ਹੋਵੇ, ਫੌਜ ਦੀ ਵੀ ਜ਼ਿੰਮੇਵਾਰੀ ਘੱਟ ਜਾਵੇ, ਕਿਉਂਕਿ ਫੌਜ ਦੀ ਫਿਰ ਜ਼ਿੰਮੇਵਾਰੀ ਜ਼ੀਰੋ ਲਾਈਨ 'ਤੇ ਹੋਵੇਗੀ। ਹੁਣ ਜੋ ਫੌਜ ਵੀ ਔਖੀ ਹੈ, ਕਿਉਂਕਿ ਸਾਡੇ ਤੋਂ ਚਾਰ ਸੌ ਮੀਟਰ ਜਾਂ ਤਿੰਨ ਸੌ ਮੀਟਰ ਦੇ ਪਿੱਛੇ ਉਹਨਾਂ ਗੇਟ ਖੋਲ੍ਹਣਾ, ਬੰਦੇ ਜ਼ਿਮੀਂਦਾਰ ਪਾਰ ਟਪਾਉਣੇ, ਸਾਰਾ ਕੁਝ ਕਰਨਾ, ਫਿਰ ਫੌਜਾਂ ਦੀ ਵੀ ਜ਼ਿੰਮੇਵਾਰੀ ਸਾਡੇ 'ਤੇ ਗਈ ਹੈ। ਮੰਨ ਲਓ ਕਿ ਸਾਡਾ ਜ਼ਿਮੀਂਦਾਰ ਅੰਦਰ ਟੱਪ ਗਿਆ ਅਤੇ ਫੌਜੀ ਨੂੰ ਡੰਡਾ ਚੜ੍ਹ ਜਾਂਦਾ ਵੀ ਹਾਂ ਵੀ ਤੇਰੀ ਤੁਸੀਂ ਕਿੱਥੇ ਸੀ।
ਹੂੰ, ਅੱਛਾ,
ਮੰਨ ਲਓ ਸਾਡੇ ਨਾਲ ਗਾਰਡ ਵੀ ਅੰਦਰ ਜਾਂਦੀ ਨਾ ਫੌਜ ਦੀ।
ਠੀਕ ਆ।
ਮੰਨ ਲਓ ਚਾਰ ਫੌਜੀ ਤਾਂ ਅੰਦਰ ਜਾਣਗੇ, ਦੋ ਫੌਜੀ, ਇੱਕ ਲਿਖਣ ਵਾਲਾ, ਇੱਕ ਚੈੱਕ ਕਰਨ ਵਾਲਾ ਗੇਟ 'ਤੇ ਹੋਵੇਗਾ।
ਠੀਕ ਆ।
ਹਾਂਜੀ ਹਾਂਜੀ। ਜੇ ਮੰਨ ਲਓ ਆਪਣਾ ਜ਼ਿਮੀਂਦਾਰ ਪਾਰ ਟੱਪ ਜਾਂਦਾ ਤੇ ਫੌਜੀਆਂ 'ਤੇ ਬਹੁਤ ਦਬਾਅ ਪੈਂਦਾ ਜੀ।
ਮਤਲਬ ਜੇ ਤੁਸੀਂ ਉੱਧਰ ਜਾਂਦੇ ਹੋ,
ਮੰਨ ਲਓ ਆਪਾਂ ਉੱਧਰ ਜਾਂਦੇ ਹਾਂ ਪਾਕਿਸਤਾਨ ਵੱਲੇ, ਤੇ ਫੌਜੀਆਂ ਨੂੰ ਪ- ਜਵਾਬ ਦੇਣਾ ਔਖਾ ਹੋ ਜਾਊਗਾ ਵੀ ਤੁਸੀਂ ਕਿੱਥੇ ਸੀ।
ਹਾਂ, ਅੱਛਾ,
ਹਾਂ, ਵੀ ਤੁਸੀਂ ਕਿੱਥੇ ਜ਼ਿਮੀਂਦਾਰ ਕਰ ਰਹੇ ਸੀ। ਮੰਨ ਲਓ ਚਾਰ ਬੰਦੇ ਗਾਰਡ ਦੇ ਅੰਦਰ ਜਾਂਦੇ ਹੀ ਜਾਂਦੇ ਨੇ ਗੇਟ 'ਤੇ।
ਜਿਵੇਂ ਆਹ ਬਣੀਆਂ ਹੋਈਆਂ ਨੇ, ਟਾਵਰ ਲੱਗੇ ਹੋਏ ਨੇ, ਇਹ ਕਿਸ ਚੀਜ਼ ਵਾਸਤੇ ਨੇ?
ਇਹ ਕੰਪਿਊਟਰ ਸਿਸਟਮ ਇਹਨਾਂ ਦਾ ਜੀ, ਆਪਣੇ ਇੰਡੀਆ ਦਾ ਜੀ।
ਮਤਲਬ ਕੈਮਰੇ ਲੱਗੇ ਹੋਣਗੇ ਇਹਦੇ ਵਿੱਚ,
ਹਾਂਜੀ, ਕੈਮਰੇ ਲੱਗੇ ਹੋਏ, ਫੌਜ ਦੀ ਰਾਜ ਜ਼ਿੰਮੇਵਾਰੀ ਇੱਥੇ।
ਸਾਰੇ ਪਾਸੇ ਨਿਗਾਹ ਰੱਖੀ ਜਾਂਦੀ ਹੈ।
ਹਾਂਜੀ, ਸਾਰੇ ਪਾਸੇ ਸਾਰੇ ਚੌਕੇ ਤੇ ਲੱਗੇ ਪੋਸਟ ਬਣੇ ਹੋਏ।
ਅੱਛਾ, ਰਾਤ ਨੂੰ ਜਿਵੇਂ ਸ਼ਾਮ ਹੁੰਦੀ ਆ, ਤੁਸੀਂ ਆਥਣ ਵੇਲੇ ਜਾ ਸਕਦੇ ਹੋ ਤਾਰਾਂ ਦੇ ਨੇੜੇ ਕਿ ਨਹੀਂ?
ਅਸੀਂ ਛੇ ਵਜੇ ਤੋਂ ਬਾਅਦ ਨਹੀਂ ਜਾ ਸਕਦੇ।
ਛੇ ਵਜੇ ਤੋਂ ਬਾਅਦ ਅਲਾਉਡ ਨਹੀਂ।
ਛੇ ਵਜੇ ਤੋਂ ਬਾਅਦ ਅਲਾਊਡ ਨਹੀਂ ਹੈ। ਮੰਨ ਲਓ ਕੋਈ ਐਮਰਜੈਂਸੀ ਕੰਮ ਪੈ ਵੀ ਗਿਆ ਤਾਂ ਫੌਜੀ ਚੰਗਾ ਹੋਵੇ ਤਾਂ ਜਾਣ ਦੇਗਾ, ਫੌਜੀ ਮਾੜਾ ਹੋਵੇ ਤਾਂ ਨਹੀਂ ਜਾਣ ਦੇਗਾ।
ਹੂੰ। ਅੱਛਾ, ਪਰਮਿਸ਼ਨ ਕਿੱਥੋਂ ਲੈਣੀ ਪੈਂਦੀ ਹੈ ਤੁਹਾਨੂੰ?
ਪਰਮਿਸ਼ਨ ਸਾਡੇ ਤਾਂ ਕਾਰਡ ਬਣੇ ਹੁੰਦੇ ਜ਼ਮੀਨ ਦੇ, ਸਾਡੀ ਜ਼ਮੀਨ।
ਗੇਟ ਕਿੱਥੇ ਹੈ ਜਿਹੜਾ ਹੁਣ ਇਸ ਵੇਲੇ ਜਿੱਥੋਂ ਤੁਸੀਂ ਲੰਘਦੇ ਹੋ?
ਗੇਟ ਜਿਵੇਂ ਸਾਡੇ ਇੱਕ ਆਹ ਗੇਟ ਖੜੇ, ਜਿਵੇਂ ਗੇਟ ਤਿੰਨ ਹੁੰਦੇ ਇੱਕ ਚੌਕੀ 'ਚ।
ਅੱਛਾ, ਤਿੰਨ ਗੇਟ ਨੇ, ਪਰ ਜੰਗ ਦਾ ਕੋਈ ਮਾਹੌਲ ਨਹੀਂ ਹੈ, ਕੋਈ ਮਾਹੌਲ ਇੱਧਰ।
ਹਾਂਜੀ ਹਾਂਜੀ। ਮਾਹੌਲ ਨਹੀਂ ਗੀ ਬਸ।
ਅੱਛਾ, ਇੱਕ ਅਫਵਾਹ ਉਡਾਈ ਗਈ ਹੋਈ ਹੈ ਮੀਡੀਆ ਵੱਲੋਂ, ਤਾਂ ਬਾਈ ਨੇ ਜਿਹੜਾ ਆਪਾਂ ਨੂੰ ਦੱਸੇ ਦਿੱਤਾ ਵੀ ਇੱਧਰ ਕੋਈ ਜੰਗ ਦਾ ਮਾਹੌਲ ਨਹੀਂ।
ਹਾਂਜੀ ਹਾਂਜੀ।
ਜਦੋਂ ਜੰਗ ਲੱਗੂਗੀ ਤਾਂ ਦੋ ਤਿੰਨ ਦਿਨ ਪਹਿਲਾਂ ਹੀ ਜਿਹੜਾ ਸੂਚਿਤ ਕਰ ਦਿੱਤਾ ਜਾਂਦਾ, ਨੇੜੇ ਤੇੜੇ ਬਾਰਡਰ ਤੇ ਜਿੰਨੇ ਵੀ ਪਿੰਡ ਨੇ ਸਾਰਿਆਂ ਨੂੰ ਦੱਸ ਦਿੱਤਾ ਜਾਂਦਾ ਵੀ ਜਿਹੜਾ ਜੰਗ ਲੱਗ ਸਕਦੀ ਆ ਤੇ ਤੁਸੀਂ ਆਪਣਾ ਸਮਾਨ ਹੈ ਜਿਹੜਾ ਉਹ ਇੱਥੋਂ ਚੱਕ ਕੇ ਹੈ ਨਾ ਕਿਤੇ ਦੂਰ ਚਲੇ ਜਾਓ, ਹਾਂ ਬਾਹਰ ਚਲੇ ਜਾਓ, ਇੱਦਾਂ ਕਿਹਾ ਜਾਂਦਾ।
ਬਾਹਰ ਕੱਢ ਬਾਹਰ। ਹਾਂਜੀ ਹਾਂਜੀ, ਬਾਹਰ ਲੈ ਚਲੇ ਜਾਓ।
ਪਰ ਇੱਧਰ ਕੋਈ ਵੀ ਜਿਹੜਾ ਮਾਹੌਲ ਨਹੀਂ, ਨਾ ਹੀ ਕੋਈ ਫੌਜੀਆਂ ਦੀ ਪੋਸਟ ਦੇ ਵਿੱਚ ਇੱਧਰ ਵਾਧਾ ਹੋਇਆ, ਨਾ ਨਾ ਕੋਈ ਟੈਂਕ, ਨਾ ਕੋਈ ਆਰਮੀ ਲੱਗੀ ਹੈ ਤੇ ਨਾ ਹੀ ਕੋਈ ਇੱਧਰ ਟੈਂਕ ਆਏ ਨੇਗੇ।
ਨਾ ਕੋਈ ਆਰਮੀ ਲੱਗੀ ਹੈ।
ਤੇ ਇੱਧਰ ਜਿੰਨਾ ਵੀ ਤੁਸੀਂ ਆਹ ਵੇਖ ਲਓ ਬਾਰਡਰ ਏਰੀਆ ਸਾਰਾ, ਤੇ ਤਾਰਾਂ ਇੱਥੇ ਨੇੜੇ ਨੇ ਬਿਲਕੁਲ, ਤੇ ਦੂਜੇ ਪਾਸੇ ਜਿਹੜਾ ਦੂਜੇ ਪਾਸੇ ਜਿਹੜਾ ਪਾਕਿਸਤਾਨ ਆ। ਤਾਂ ਬਾਈ ਜੀ ਬਹੁਤ ਬਹੁਤ ਸ਼ੁਕਰੀਆ ਤੁਹਾਡਾ ਜਾਣਕਾਰੀ ਦੇਣ ਵਾਸਤੇ।
ਠੀਕ ਹੈ ਜੀ, ਹਾਂਜੀ ਹਾਂਜੀ।